ਚੜ੍ਹਦੀ ਕਲਾ ਆਪ ਜੀ ਨੇ ਬਖਸ਼ਣੀ ਹੈ, ਤਾਂ ਉਦੋਂ ਆਪ ਜੀ ਉੱਚੀ ਆਵਾਜ਼ ਵਿੱਚ ਜੈਕਾਰਾ ਲਾ ਕੇ ਜਿਹੜਾ ਉਹਨਾਂ ਦਾ ਹੌਸਲਾ ਅਫਜ਼ਾਈ ਕਰ ਸਕਦੇ ਹੋ। ਸੋ ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤਿਨਾਂ ਦਾ ਪ੍ਰਕਾਸ਼ ਪੁਰਬ ਮਨਾਉਂਦਿਆਂ ਹੋਇਆਂ ਜੁੜ ਬੈਠੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪ੍ਰਚਾਰ ਫੇਰੀਆਂ ਦੌਰਾਨ ਤੁਰਦਿਆਂ ਤੁਰਦਿਆਂ ਇੱਕ ਨਗਰ ਦੇ ਵਿੱਚ ਪਹੁੰਚਦੇ ਨੇ। ਪਾਤਸ਼ਾਹ ਜੀ ਆਪਣੇ ਸੁਭਾਅ ਦੇ ਅਨੁਸਾਰ ਹਰ ਰੋਜ਼ ਜਿਸ ਵੇਲੇ ਅੰਮ੍ਰਿਤ ਵੇਲਾ ਹੁੰਦਾ ਹੈ, ਕੀਰਤਨ ਕਰਦੇ ਨੇ। ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕੀ ਵੇਂਹਦੇ ਨੇ ਵੀ ਦੋ ਬੋਹਲ ਜਿਹੜੇ ਨੇ ਬਾਹਰ ਲੱਗੇ ਹੋਏ ਨੇ। ਜਦੋਂ ਭਾਈ ਮਰਦਾਨਾ ਜੀ ਜਾਂਦੇ ਨੇ, ਇੱਕ ਬੋਹਲ ਵਾਲਾ ਵਿਅਕਤੀ ਇੱਕ ਬੋਹਲ ਦੇ ਵਿੱਚੋਂ ਦਾਣੇ ਕੱਢ ਕੇ ਦੂਸਰੇ ਬੋਹਲ ਦੇ ਵੱਲ ਪਾ ਰਿਹਾ ਹੈ। ਜਿਸ ਵੇਲੇ ਉਹ ਦਾਣੇ ਇੱਕ ਬੋਹਲ ਦੇ ਵਿੱਚੋਂ ਕੱਢ ਕੇ ਦੂਜੇ ਬੋਹਲ ਦੇ ਵੱਲ ਪਾ ਰਿਹਾ ਹੈ, ਭਾਈ ਮਰਦਾਨਾ ਜੀ ਨੇ ਜਿਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਆ ਕੇ ਦੱਸਿਆ, ਜਦੋਂ ਪਾਤਸ਼ਾਹ ਜਾ ਰਹੇ ਨੇ ਤਾਂ ਦੂਸਰਾ ਵਿਅਕਤੀ ਫਿਰ ਆਉਂਦਾ ਹੈ, ਉਹ ਦੂਸਰੇ ਬੋਹਲ ਦੇ ਵਿੱਚੋਂ ਦਾਣੇ ਜਿਹੜੇ ਨੇ ਉਹ ਕੱਢ ਕੇ ਫਿਰ ਪਹਿਲੇ ਬੋਹਲ ਦੇ ਵੱਲ ਪਾ ਰਿਹਾ ਹੈ। ਜਨਮ ਸਾਖੀਆਂ ਦੇ ਵਿੱਚ ਆਉਂਦਾ ਹੈ, ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿਣ ਲੱਗੇ, ਪਾਤਸ਼ਾਹ, ਇਹ ਦੋ ਕਿਸਾਨ, ਦੋ ਵਿਅਕਤੀ ਆਏ ਨੇ। ਇੱਕ ਨੇ ਪਹਿਲਾਂ ਇੱਕ ਬੋਹਲ ਦੇ ਵਿੱਚੋਂ ਦੂਸਰੇ ਬੋਹਲ ਦੇ ਵੱਲ ਜਿੰਨਾ ਜਿਣਸ ਸੀ ਉਹ ਪਾਉਣੀ ਕੀਤੀ। ਇਸ ਤੋਂ ਬਾਅਦ ਦੂਸਰੇ ਨੇ ਜਿਹੜਾ ਹੈ ਦੂਸਰੇ ਬੋਹਲ ਤੋਂ ਜਿਹੜਾ ਹੈ ਫਿਰ ਪਹਿਲੇ ਦੇ ਵੱਲ ਪਾਉਣਾ ਕੀਤਾ। ਸਤਿਗੁਰੂ ਜੀ, ਇਹ ਰਮਜ਼ ਕੀ ਹੈ? ਮਹਾਰਾਜ ਗੁਰੂ ਨਾਨਕ ਸਾਹਿਬ ਜਾਨੀ ਜਾਨ ਪਾਤਸ਼ਾਹ ਸਤਿਗੁਰੂ ਸਾਹਿਬ ਜੀ ਉਹਨਾਂ ਦੋਨਾਂ ਨੂੰ ਆਪਣੇ ਕੋਲ ਸੱਦਦੇ ਨੇ। ਜਿਸ ਵੇਲੇ ਮਹਾਰਾਜ ਪੁੱਛਦੇ ਨੇ, ਪਤਾ ਲੱਗਦਾ ਵੀ ਇਹ ਦੋਨੇ ਸਕੇ ਭਰਾ ਨੇ ਤੇ ਦੋਨਾਂ ਭਰਾਵਾਂ ਦਾ ਜਿਹੜਾ ਬੋਹਲ ਹੈ ਉਹ ਵੱਖੋ ਵੱਖਰਾ ਲੱਗਾ ਹੋਇਆ ਹੈ। ਤੇ ਮਹਾਰਾਜ ਕਹਿੰਦੇ, ਇਹ ਕੀ ਰਮਜ਼ ਹੈ ਵੀ ਪਹਿਲਾਂ ਇੱਕ ਭਰਾ ਆਇਆ, ਉਹ ਇੱਕ ਬੋਹਲ ਤੋਂ ਦੂਸਰੇ ਬੋਹਲ ਦੇ ਵੱਲ ਦਾਣੇ ਸੱਟਣ ਲੱਗ ਪਿਆ। ਉਸ ਤੋਂ ਬਾਅਦ ਦੂਸਰਾ ਭਰਾ ਆਉਂਦਾ ਹੈ, ਉਹ ਜਿਹੜਾ ਹੈ ਦੂਸਰੇ ਬੋਹਲ ਤੋਂ ਫਿਰ ਪਹਿਲੇ ਵੱਲ ਜਿਹੜੇ ਦਾਣੇ ਨੇ ਉਹ ਸੱਟਣੇ ਸ਼ੁਰੂ ਕਰ ਦਿੰਦਾ ਹੈ। ਤਾਂ ਪਹਿਲਾ ਭਰਾ ਕਹਿਣ ਲੱਗਾ ਮਹਾਰਾਜ ਨੂੰ, ਮਹਾਰਾਜ, ਅਸੀਂ ਦੋ ਭਰਾ ਹਾਂ ਤੇ ਅਸੀਂ ਜਿਸ ਵੇਲੇ ਖੇਤੀ ਕਰਦੇ ਹਾਂ, ਸਾਡੇ ਦੋ ਕਣਕ ਦੇ ਬੋਹਲ ਲੱਗੇ ਹੋਏ ਨੇ। ਮਹਾਰਾਜ, ਮੈਂ ਤੇ ਮੇਰੀ ਪਤਨੀ, ਮੇਰੇ ਘਰ ਵਿੱਚ ਕੋਈ ਬੱਚਾ ਨਹੀਂ ਹੈ, ਇਸ ਕਰਕੇ ਸਾਨੂੰ ਬਹੁਤੀ ਜਿਹੜਾ ਗੁਜ਼ਰਾਨ ਦੇ ਲਈ ਮੁਸ਼ਕਲ ਨਹੀਂ ਹੁੰਦੀ, ਸਾਨੂੰ ਥੋੜ੍ਹੇ ਅਨਾਜ ਨਾਲ ਜਿਹੜਾ ਸਾਡਾ ਸੋਹਣਾ ਗੁਜ਼ਾਰਾ ਹੋ ਜਾਂਦਾ ਹੈ। ਤੇ ਮਹਾਰਾਜ ਜਿਸ ਵੇਲੇ ਦੂਸਰੇ ਨੂੰ ਆਵਾਜ਼ ਮਾਰਦੇ ਵੀ ਤੂੰ ਕਿਉਂ ਵਾਪਸ ਪਾ ਰਿਹਾ ਸੀ? ਤੇ ਉਹ ਕਹਿਣ ਲੱਗਾ, ਮਹਾਰਾਜ, ਮੇਰੇ ਕੋਲ ਬੱਚੇ ਨੇ, ਮੇਰਾ ਪਰਿਵਾਰ ਵੱਡਾ ਏ, ਮੇਰੇ ਮਨ ਅੰਦਰ ਇਹ ਹੈ ਵੀ ਮੇਰੇ ਭਰਾ ਦਾ ਪਰਿਵਾਰ ਛੋਟਾ ਏ, ਤੇ ਮੈਂ ਜਿਹੜਾ ਹੈ ਇਹ ਦਾਣੇ ਇਹਦੇ ਵੱਲ ਤਾਂ ਪਾ ਰਿਹਾ ਵੀ ਇਹਦੇ ਕੋਲ ਜਦੋਂ ਥੋੜ੍ਹਾ ਜਿਹਾ ਜਿਣਸ ਵੱਧ ਹੋਵੇਗਾ, ਮਾਇਆ ਵੱਧ ਹੋਵੇਗੀ, ਤਾਂ ਇਹਦੇ ਉੱਤੇ ਉਦਾਸੀ ਨਹੀਂ ਹੋਵੇਗੀ, ਨਿਰਾਸ਼ਤਾ ਨਹੀਂ ਹੋਵੇਗੀ, ਇਹ ਖੁਸ਼ ਰਹੇਗਾ। ਮਹਾਰਾਜ ਨੇ ਜਦੋਂ ਦੋਵਾਂ ਭਰਾਵਾਂ ਦੀ ਇੱਕ ਦੂਜੇ ਦੇ ਪ੍ਰਤੀ ਤਿਆਗ ਦੀ ਭਾਵਨਾ ਵੇਖੀ ਤੇ ਮਰਦਾਨੇ ਨੂੰ ਮਹਾਰਾਜ ਨੇ ਆਖਿਆ, ਮਰਦਾਨਿਆ, ਉੱਥੇ ਮਾਇਆ ਦਾ, ਉੱਥੇ ਰਿਜ਼ਕ ਦਾ ਵਾਸਾ ਹੋਵੇਗਾ ਜਿੱਥੇ ਤਿਆਗ ਦੀ ਭਾਵਨਾ ਹੋਵੇਗੀ, ਤੇ ਜਿਸ ਭਰਾਵਾਂ ਦੇ ਵਿੱਚ, ਜਿਸ ਪਰਿਵਾਰ ਦੇ ਵਿੱਚ ਇਹ ਇਤਫਾਕ ਹੋਵੇਗਾ, ਉਸ ਥਾਂ ਤੋਂ, ਉਸ ਘਰ ਦੇ ਵਿੱਚੋਂ ਕਦੇ ਵੀ ਰਿਜ਼ਕ ਜਿਹੜਾ ਹੈ ਖਤਮ ਨਹੀਂ ਹੋਵੇਗਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੋਨਾਂ ਨੂੰ ਜਿਹੜਾ ਸਿੱਖੀ ਦੀ ਦਾਤ ਦਿੰਦੇ ਨੇ ਤੇ ਮਹਾਰਾਜ ਆਖਦੇ ਵੀ ਜੋ ਤੁਸੀਂ ਕਰ ਰਹੇ ਹੋ ਭਲਾ ਹੈ, ਭਾਵ ਦੋਵਾਂ ਵਿੱਚ ਤਿਆਗ ਦੀ ਭਾਵਨਾ ਹੈ। ਵੱਡਾ ਆਪਣੇ ਛੋਟੇ ਭਰਾ ਲਈ ਤਿਆਗਣਾ ਚਾਹੁੰਦਾ ਹੈ, ਛੋਟਾ ਵੱਡੇ ਲਈ ਤਿਆਗਣਾ ਚਾਹੁੰਦਾ ਹੈ। ਤੇ ਮਹਾਰਾਜ ਨੇ ਆਖਿਆ, ਜਿੱਥੇ ਤਿਆਗ ਹੈ, ਇਤਫਾਕ ਹੈ, ਉੱਥੇ ਜਿਹੜੀ ਮਾਇਆ ਉਸ ਘਰ ਦੀ ਪਰਛਾਵਾਂ ਬਣਦੀ ਹੈ, ਮਾਇਆ ਉਸ ਘਰ ਦੇ ਵਿੱਚ ਆ ਕੇ ਵਾਸਾ ਕਰਦੀ ਹੈ। ਕਹਿਣ ਤੋਂ ਭਾਵ ਪਾਤਸ਼ਾਹ ਨੇ ਆਖਿਆ, ਇਤਫਾਕ, ਜਿੱਥੇ ਪ੍ਰੇਮ ਤੇ ਇਤਫਾਕ ਆ ਗਿਆ, ਉੱਥੇ ਸਾਰੀਆਂ ਗੁਰੂ ਨਾਨਕ ਸਾਹਿਬ ਦੀਆਂ ਬਰਕਤਾਂ ਆ ਜਾਣਗੀਆਂ। ਜਿੱਥੇ ਕਲਾ ਕਲੰਦਰ ਆ ਜਾਂਦੀ ਹੈ, ਉਸ ਥਾਂ ਤੋਂ ਗੁਰੂ ਨਾਨਕ ਸਾਹਿਬ ਦੀਆਂ ਬਰਕਤਾਂ ਭੱਜ ਜਾਂਦੀਆਂ ਨੇ। ਗੁਰੂ ਨਾਨਕ ਸਾਹਿਬ ਦਾ ਜੀਵਨ ਸਾਡੇ ਲਈ ਚਾਨਣ ਮੁਨਾਰਾ ਹੈ ਔਰ ਜੋ ਗੁਰੂ ਸਾਹਿਬ ਨੇ ਸਾਨੂੰ ਇਤਫਾਕ ਬਖਸ਼ਿਆ ਹੈ, ਉਸ ਇਤਫਾਕ ਵਿੱਚ ਜਦੋਂ ਰਵਾਂਗੇ ਤਾਂ ਜਿਹੜਾ ਸਾਡੇ ਘਰਾਂ ਦੇ ਵਿੱਚ ਨੌ ਨਿਧੀਆਂ ਤੇ 18 ਸਿੱਧੀਆਂ ਦਾ ਵਾਸਾ ਹੋਵੇਗਾ। ਇੱਕ ਵਾਰ ਫਿਰ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਥੋਂ ਦੇ ਸਮੂਹ ਪੜਾਅ ਦੇ ਸੇਵਾਦਾਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ ਆਖਿਆ ਅਤੇ ਮਹਾਰਾਜ ਉਹਨਾਂ ਨੇਕ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ, ਜਿਨ੍ਹਾਂ ਨੇਕ ਕਮਾਈਆਂ ਦੇ ਨਾਲ ਸੇਵਾਦਾਰ ਸੰਗਤਾਂ ਦੀ ਸੇਵਾ ਕਰ ਰਹੇ ਨੇ। ਸੋ ਸਾਰੀਆਂ ਸੰਗਤਾਂ ਨੇ ਬੜੇ ਪਿਆਰ ਦੇ ਨਾਲ, ਸੇਵਾਦਾਰਾਂ ਨੂੰ ਬੇਨਤੀ ਹੈ, ਆਪ ਜੀ ਜੋ ਪ੍ਰਸ਼ਾਦ ਹੈ ਉਹ ਸੰਗਤ ਨੂੰ ਵਰਤ